ਤਾਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਂ ਜੋ ਤਸਵੀਰਾਂ ਇਸ ਵਕਤ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਫਿਲੌਰ ਸ਼ਹਿਰ ਦੀਆਂ, ਜਿੱਥੇ ਇੱਕ ਬਜ਼ੁਰਗ ਔਰਤ ਬਾਜ਼ਾਰ 'ਚੋਂ ਸਮਾਨ ਖਰੀਦ ਕੇ ਘਰ ਨੂੰ ਵਾਪਸ ਪਰਤਦੀ ਹੈ ਤੇ ਉਸੇ ਵਕਤ ਦੋ ਨੌਜਵਾਨ ਨੇ, ਦੋ ਲੁਟੇਰੇ ਨੇ ਉਸਦੇ ਕੋਲ ਦੀ ਗੁਜ਼ਰਦੇ ਨੇ ਤੇ ਉਸਦੇ ਗਲ ਦੇ ਵਿੱਚੋਂ ਸੋਨੇ ਦੀ ਚੈਨੀ ਹੈ ਜਿਹੜੀ ਝਪਟ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਫਿਲੌਰ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਲੁਟੇਰੇ ਨੇ ਜਿਹੜੇ ਬੇਖੌਫ ਘੁੰਮ ਰਹੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਨਹੀਂ ਹੈ। ਤਾਂ ਲੋਕ ਸਭਾ ਚੋਣਾਂ ਦੇ ਦੌਰਾਨ ਜੋ ਚੋਣ ਜ਼ਾਬਤਾ ਲੱਗਾ ਹੈ ਤਾਂ ਪੁਲਿਸ ਦੇ ਹੱਥ ਨੇ ਜਿਹੜੇ ਖਾਲੀ ਨਜ਼ਰ ਆ ਰਹੇ ਨੇ ਕਿ ਆਖਿਰਕਾਰ ਕਿਉਂ ਇਹੋ ਜਿਹੀਆਂ ਵਾਰਦਾਤਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ। ਕਿਤੇ ਮੰਦਿਰਾਂ ਦੇ ਵਿੱਚ ਚੋਰੀ ਹੁੰਦੀ ਹੈ, ਕਿਤੇ ਗੁਰਦੁਆਰਿਆਂ ਦੇ ਵਿੱਚ ਚੋਰੀ ਹੁੰਦੀ ਹੈ, ਕਿਤੇ ਸੁੱਤੇ ਪਏ ਵਿਅਕਤੀ ਦੇ ਸਿਰਹਾਣੇ ਦੇ ਥੱਲੋਂ ਫੋਨ ਚੋਰੀ ਕਰਕੇ ਚੋਰ ਫਰਾਰ ਹੋ ਜਾਂਦੇ ਨੇ। ਤੇ ਆਹ ਵਾਰਦਾਤ ਦੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਸੜਕ ਤੇ ਤੁਰੀ ਜਾ ਰਹੀ ਬਜ਼ੁਰਗ ਮਹਿਲਾ ਦੇ ਗਲ ਦੇ ਵਿੱਚੋਂ ਸੋਨੇ ਦੀ ਜਿਹੜੀ ਚੇਨ ਨੇ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਨੇ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ, ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਲੁਟੇਰੇ ਨੇ ਜਿਹੜੇ ਬੇਖੌਫ ਘੁੰਮ ਰਹੇ ਨੇ।
ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਕਾਂਤਾ ਖੰਨਾ ਮੇਰਾ ਨਾਮ ਆ। ਮੈਂ ਦੁਕਾਨ ਤੋਂ ਸੌਦਾ ਲੈ ਕੇ ਤੁਰੀ ਆਉਂਦੀ ਸੀ।
ਹਾਂਜੀ। ਹੂੰ ਹੂੰ।
ਦੋ ਮੁੰਡੇ ਆ, ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹਾਂਜੀ।
ਉਹਨਾਂ ਨੇ ਮੇਰੀ ਚੈਨ ਖਿੱਚ ਲਈ। ਜਦੋਂ ਖਿੱਚੀ ਮੈਨੂੰ ਪਤਾ ਲੱਗਾ, ਲਟਕਦੀ ਗਈ ਚੈਨ, ਇੱਕਦਮ ਉਹਨਾਂ ਨੇ ਮੁੱਠ ਵਿੱਚ ਲੈ ਲਈ ਅਤੇ ਬਾਅਦ 'ਚ ਇੱਧਰ ਨੂੰ ਆ ਗਏ।
ਹੂੰ ਹੂੰ।
ਉਹਨਾਂ ਨੀਲੀ ਟੀ-ਸ਼ਰਟ ਪਾਈ ਆ ਪਿਛਲੇ ਨੇ। ਇੱਦਾਂ ਸਾਰਾ ਦੋ ਜਾਣੇ ਆ, ਦੋਨਾਂ ਨੇ ਮੂੰਹ ਬੰਨੇ ਸੀ, ਅਗਲੇ ਪਿਛਲੇ ਦੋਨਾਂ ਨੇ।
ਹੂੰ, ਕਿੰਨੇ ਜਣੇ ਸੀ? ਦੋ ਜਣੇ। ਹਾਂਜੀ ਹਾਂਜੀ।
ਉਹਨਾਂ ਦੋਨਾਂ ਨੇ ਮੂੰਹ ਬੰਨੇ ਹੋਏ ਸੀ ਜਿਹੜੇ ਮੇਰੇ ਲਾਹ ਕੇ ਲਗਾਏ ਆ।
ਹਾਂਜੀ, ਠੀਕ ਹੈ। ਪੁਲਿਸ ਵਾਲੇ ਆ ਗਏ ਸੀਗੇ?
ਹਾਂਜੀ, ਪੁਲਿਸ ਵਾਲੇ ਆਏ ਸੀ।
ਕੀ ਮੰਗ ਕਰਦੇ ਹੋ?
ਮਿਲ ਜਾਵੇ ਜਾਨੀ।
SMZ News bureau report. ਤਾਂ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਹੋ ਰਹੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਂ ਜੋ ਤਸਵੀਰਾਂ ਇਸ ਵਕਤ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਇਹ ਤਸਵੀਰਾਂ ਨੇ ਫਿਲੌਰ ਸ਼ਹਿਰ ਦੀਆਂ, ਜਿੱਥੇ ਇੱਕ ਬਜ਼ੁਰਗ ਔਰਤ ਬਾਜ਼ਾਰ 'ਚੋਂ ਸਮਾਨ ਖਰੀਦ ਕੇ ਘਰ ਨੂੰ ਵਾਪਸ ਪਰਤਦੀ ਹੈ ਤੇ ਉਸੇ ਵਕਤ ਦੋ ਨੌਜਵਾਨ ਨੇ, ਦੋ ਲੁਟੇਰੇ ਨੇ ਉਸਦੇ ਕੋਲ ਦੀ ਗੁਜ਼ਰਦੇ ਨੇ ਤੇ ਉਸਦੇ ਗਲ ਦੇ ਵਿੱਚੋਂ ਸੋਨੇ ਦੀ ਚੈਨੀ ਹੈ ਜਿਹੜੀ ਝਪਟ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਫਿਲੌਰ ਸ਼ਹਿਰ ਦੀਆਂ ਦੱਸੀਆਂ ਜਾ ਰਹੀਆਂ ਨੇ ਕਿ ਕਿਸ ਤਰ੍ਹਾਂ ਲੁਟੇਰੇ ਨੇ ਜਿਹੜੇ ਬੇਖੌਫ ਘੁੰਮ ਰਹੇ ਨੇ, ਉਹਨਾਂ ਨੂੰ ਪ੍ਰਸ਼ਾਸਨ ਦਾ ਬਿਲਕੁਲ ਵੀ ਡਰ ਨਹੀਂ ਹੈ। ਤਾਂ ਲੋਕ ਸਭਾ ਚੋਣਾਂ ਦੇ ਦੌਰਾਨ ਜੋ ਚੋਣ ਜ਼ਾਬਤਾ ਲੱਗਾ ਹੈ ਤਾਂ ਪੁਲਿਸ ਦੇ ਹੱਥ ਨੇ ਜਿਹੜੇ ਖਾਲੀ ਨਜ਼ਰ ਆ ਰਹੇ ਨੇ ਕਿ ਆਖਿਰਕਾਰ ਕਿਉਂ ਇਹੋ ਜਿਹੀਆਂ ਵਾਰਦਾਤਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ। ਕਿਤੇ ਮੰਦਿਰਾਂ ਦੇ ਵਿੱਚ ਚੋਰੀ ਹੁੰਦੀ ਹੈ, ਕਿਤੇ ਗੁਰਦੁਆਰਿਆਂ ਦੇ ਵਿੱਚ ਚੋਰੀ ਹੁੰਦੀ ਹੈ, ਕਿਤੇ ਸੁੱਤੇ ਪਏ ਵਿਅਕਤੀ ਦੇ ਸਿਰਹਾਣੇ ਦੇ ਥੱਲੋਂ ਫੋਨ ਚੋਰੀ ਕਰਕੇ ਚੋਰ ਫਰਾਰ ਹੋ ਜਾਂਦੇ ਨੇ। ਤੇ ਆਹ ਵਾਰਦਾਤ ਦੇਖ ਕੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਸ ਤਰ੍ਹਾਂ ਦਿਨ ਦਿਹਾੜੇ ਸੜਕ ਤੇ ਤੁਰੀ ਜਾ ਰਹੀ ਬਜ਼ੁਰਗ ਮਹਿਲਾ ਦੇ ਗਲ ਦੇ ਵਿੱਚੋਂ ਸੋਨੇ ਦੀ ਜਿਹੜੀ ਚੇਨ ਨੇ ਖੋਹ ਕੇ ਫਰਾਰ ਹੋ ਜਾਂਦੇ ਨੇ। ਤਾਂ ਤਸਵੀਰਾਂ ਨੇ ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਨੇ। ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਲੁਟੇਰੇ ਨੇ ਜਿਹੜੇ ਬੇਖੌਫ ਘੁੰਮ ਰਹੇ ਨੇ।
ਕੀ ਨਾਂ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਕਾਂਤਾ ਖੰਨਾ ਮੇਰਾ ਨਾਮ ਆ। ਮੈਂ ਦੁਕਾਨ ਤੋਂ ਸੌਦਾ ਲੈ ਕੇ ਤੁਰੀ ਆਉਂਦੀ ਸੀ।
ਹਾਂਜੀ। ਹੂੰ ਹੂੰ।
ਦੋ ਮੁੰਡੇ ਆ, ਉਹਨਾਂ ਨੇ ਮੂੰਹ ਬੰਨੇ ਹੋਏ ਸੀ ਦੋਨਾਂ ਨੇ।
ਹਾਂਜੀ।
ਉਹਨਾਂ ਨੇ ਮੇਰੀ ਚੈਨ ਖਿੱਚੀ ਖਿੱਚ ਲਈ। ਜਦੋਂ ਖਿੱਚੀ ਮੈਨੂੰ ਪਤਾ ਲੱਗਾ ਉਹ ਲਟਕਦੀ ਗਈ ਚੈਨ, ਇੱਕਦਮ ਉਹਨਾਂ ਨੇ ਮੁੱਠ ਵਿੱਚ ਲੈ ਲਈ ਅਤੇ ਬਾਅਦ 'ਚ ਇੱਧਰ ਨੂੰ ਆ ਗਏ।
ਹੂੰ ਹੂੰ।
ਉਹਨਾਂ ਨੀਲੀ ਟੀ-ਸ਼ਰਟ ਪਾਈ ਆ ਪਿਛਲੇ ਨੇ। ਇੱਦਾਂ ਸਾਰਾ ਦੋ ਜਾਣੇ ਆ, ਦੋਨਾਂ ਨੇ ਮੂੰਹ ਬੰਨੇ ਸੀ, ਅਗਲੇ ਪਿਛਲੇ ਦੋਨਾਂ ਨੇ।
ਹੂੰ, ਕਿੰਨੇ ਜਣੇ ਸੀ? ਦੋ ਜਣੇ। ਹਾਂਜੀ ਹਾਂਜੀ।
ਉਹਨਾਂ ਦੋਨਾਂ ਨੇ ਮੂੰਹ ਬੰਨੇ ਹੋਏ ਸੀ ਜਿਹੜੇ ਮੇਰੇ ਲਾਹ ਕੇ ਲਗਾਏ ਆ।
ਹਾਂਜੀ, ਠੀਕ ਹੈ। ਪੁਲਿਸ ਵਾਲੇ ਆ ਗਏ ਸੀਗੇ?
ਹਾਂਜੀ, ਪੁਲਿਸ ਵਾਲੇ ਆਏ ਸੀ।
ਕੀ ਮੰਗ ਕਰਦੇ ਹੋ?
ਮਿਲ ਜਾਵੇ ਜਾਨੀ।
SMZ news bureau report.